ਸਤਨਾਮ ਸ੍ਰੀ ਵਾਇਗੁਰੂ ਸਹਿਬ ਜੀਓ ਇੱਕ ਓੰਕਾਰ ਸ੍ਰੀ ਵਾਇਗੁਰੂ ਜੀ ਕੀ ਫਤਿਹ ਪਾਛੈ ਦਸਵੀਂ ਕਬਿਓ ਬਾਜ ਬੈਂਤੀ ਚੋਪਈ ਅਮਰੀ ਕਰੋ ਹਾ ਦਰਸ਼ਾ ਪੂਰਨ ਹੋਏ ਚਿਤ ਕੇ ਸ਼ਾ ਤਵ ਚਰਨਨ ਨਮਨ ਰਹੇ ਹਮਾਰਾ ਆਪਣਾ ਜਾਨ ਕਰੂ ਪ੍ਰਤਪਾਰਾ हमरे दुष्ट स्वभाव तुमका वहो आपहादय मोहि बचाव हो सुखी बसै मोर परिवार सेवक सुख स्वभाव करतार। मोर शानज करद करियै सबै नकुआय संगरिगै पूर्ण होय हमारि आशा तोर भजन की रह प्यासा। ਤੋ ਮਹੈ ਸਾਡ ਕੋਈ ਵਰਣਾ ਧਿਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਹੈ ਜਿਨ ਜਿਨ ਛਤਰ ਹਮਾਰੇ ਮਾਰਿਆ ਹੈ ਆਪ ਹਾਦੈ ਮੁਝੈ ਵਰਗੈ ਮਰਨ ਕਾਲ ਕਾ ਤਰਾਸ ਨ ਵਰਗੈ ਹੂ ਜੋ ਸਦਾ ਹਮਾਰੇ ਪੈ ਸਾ ਸ੍ਰੀ ਅਸਤੂ ਜੋ ਕਰ ਹੋ ਰਿਸ਼ਾ ਰੱਖ ਲਿਓ ਮੇ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ दीन बंदुष्टन के हंता तुम हो पुरी चतुर्दश कंता काल पाए ब्रह्मा अवतरा काल पाए शिवजू अवतरा काल पाए कर विष्णु प्रकाशा सकल काल का किया तमाशा जमन काल जोगी सब की गो वेदराय ब्रह्मा जूती हो जमन काल सब लोग सुवारा नमस्कार है ताहे हमारा जमन काल सब जगत बनायो ਦੇਵ ਦੈਂਤ ਜਿਸ਼ਨੂ ਪਜਾਇਉ ਆਦਿ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝੋ ਹੋ ਮਾਰਾ ਨਮਸਕਾਰ ਤਿਸੇ ਕੋ ਮਾਰੀ ਸਕਲ ਪ੍ਰਜਾ ਜਨ ਆਪ ਸੁਵਾਰੀ ਸਿਵਕਨਕੋ ਸਿਵਗੁਣ ਸੁਖ ਦਿਯੋ ਸਤ੍ਰਣ ਕੋ ਬਲ ਮੋ ਬਦ ਕੀਯੋ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਨਤਾ ਚੀਟੀ ਤੇ ਕੁੰਜਰ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਈ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੀ ਉਪਾਰਾ ਜਬ ਕਰਖ ਕਰਤ ਹੂੰ ਕਬ ਹੂੰ ਤੁਮੈ ਮਿਲਤ ਦੇਹ ਤਲ ਸਭ ਹੂੰ ਜੇਤੇ ਬਦਨ ਛੇਟ ਸਭ ਹਰੈ ਆਪੇ ਆਪਣੀ ਬੂਜੋ ਉਚਾਰੈ ਤੂੰ ਸਭ ਹੀ ਤੇ ਰਹਿ ਨਰਾਲਮਾ ਜਾਣ ਤੀਤ ਭੇਦ ਹਰਿ ਆਲਮ ਨਰੰਕਾਰ ਨਿਰਭ ਕਾਂਡ ਲੰਬ ਆਦ ਨੀਲ ਅਨਾ ਸੰਭੂ ਤਾਕਾ ਮੂੜ ਚਾਰਤ ਪੀਦਾ ਜਾ ਕੋ ਪੀਵਣ ਪਾਵਤ ਬੀਦਾ ਤਾ ਕੋ ਕਿਰਪਾਨ ਨੂੰ ਮਾਨਤ ਮਹਾ ਮੂੜ ਕਸ਼ ਭੇਦ ਨਾ ਜਾਣਤ ਮਹਾਦੇਵ ਕੋ ਕੈਸ ਦਾਸ ਸਬ ਨਿਰੰਕਾਰ ਕਾ ਕੀਤਨਹਿ ਪਿਵੈ ਆਪੇ ਆਪਣੀ ਬੁਧੈ ਜੀਤੀ ਬਰਨਤ ਬਿਨ ਬਿਨ ਦੋਹੀ 33 ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕ ਰੂਪਨੁ ਬਸ ਰੂਪਾਰੰਗਿ ਪਿਉ ਰਾਮ ਦੇ ਭੂਪਾ ਅੰਡਜ ਜਿਰਜ ਸੇਧ ਜਕੀਨੀ ਉਤਪੁਜ ਖਾਨ ਬਹੋਰ ਚ ਦੀਨੀ ਕੰਫਲ ਰਾਜਾ ਹਵੈ ਬੈਠਾ ਕੁੰਸ ਮਟ ਪਿਉ ਸੰਕਰੇ ਕੈਠਾ ਸਗਰੀ ਸੀਟ ਦਿਖਾਇਆ ਚੰਪਵੋ ਆਦ ਜੁਗਾਦ ਸਰੂਪ ਸਿਯੰ ਪਵੈ ਅਬਰシャ ਮੇਰੀ ਤੁਮ ਕਰੋ ਸਿਖੋ ਬਾਰਾ ਸਿਖ ਸੰਗਰੋ ਦੁਸ਼ਟਿ ਜਤੇ ਉਠਵਤ ਤ ਪਾਤਾ ਸਕਲ ਬਲੇਸ਼ ਕਰੋ ਰਣ ਘਾਤਾ ਜੇ ਅਸ ਤੁਇਤਾ ਬਰਣੀ ਪਰਹਿ ਤਨ ਕੇ ਦੁਸ਼ਟ ਦੁਖਤ ਹਵੇ ਮਰੀ ਪੁਰਖ ਜਮਨ ਭਗ ਪਰਿ ਤਿਹਾਰੀ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋਈ ਤਬਾਰ ਤਿਆ ਹੈ ਤਾਂ ਕਿ ਕਲ ਨਿਕਲਣਿਆ ਹੈ ਰਸ਼ਾ ਹੋਈ ਤਾਂ ਹੀ ਸਭ ਕਲਾ ਦੁਸ਼ਟ ਰਿஷ்ட ਤਰੇ ਦਤ ਕਲਾ ਪ੍ਰੇਪਾ ਤ੍ਰਿਸ਼ਟ ਤਨਜੈਨ ਹਰ ਹੋ ਤਾਂ ਕਿ ਦਾਤੁਰ ਕਮੋ ਹਰ ਹੋ ਰਿਦ ਸਿਦ ਕਰਮੋ ਸਭ ਹੋਈ ਦੁਸ਼ਟ శాਸ਼ਵ ਸਕੇ ਨ ਕੋਈ ਇਕ ਵਾਰ ਜਿੰਤ ਮੈਂ ਸੁੰਬਾਰਾ ਕਾਲ ਫਾਸਤੀ ਤਾਹੀ ਉਬਾਰਾ ਜਿੰਨ ਨਰਨਾ ਤਿਹਾਰੂ ਕਹਾ ਦਾਰਦ ਦੁਸ਼ਟ ਦੋਖਤੇ ਰਹਾ ਖਾੜਕ ਕੀਤ ਮੈਂ ਸ਼ਰਨ ਤਿਹਾਰੀ ਆਪ ਹਾ ਦੈ ਲਿਹੋ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖਤੇ ਲਿਹੋ ਬਚਾਈ ਖਾੜਕ ਕੀਤ ਮੈਂ ਸ਼ਰਨ ਤਿਹਾਰੀ ਆਪ ਹਾ ਦਹਿ ਲਿਓ ਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸੁਵਈਆ ਪਾਇ ਗਏ ਜਬ ਤੇ ਤੁਮਰੀ ਤਬ ਤੇ ਕੋ ਆਖਤਰੇ ਨਹੀਂ ਆਨਿਓ RAM ਰਹੀਮ ਪੁਰਾਨ ਕੁਰਾਨ ਅਨੇਕ ਹੈ ਮਤ ਇਕ ਨ ਮੰਨਿਓ ਸਿਮਰਤਿ ਸਾਸਤਰ ਵੇਸਬੂ ਭੂਤੇ ਕਹਿ ਹਮ ਇੱਕ ਨਾ ਜਾਣਿਓ ਸ੍ਰੀ ਉਸਮਾਨ ਕਿਰਪਾ ਤੁਮਰੀ ਕਰ ਮੈ ਨਾ ਕਹੂ ਸਭ ਤੋਹਿ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੂ ਦਵਾਰ ਬਹਿ ਗਏ ਕਿ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੂ ਦਵਾਰ ਵਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਵਾਹਿ ਗੁਰਜੀਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀਓ ਇੱਕ ਓ ਔੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਾਛੇ 10 ਕਬਿਓ ਬਾਜ ਬੈਂਤੀ ਚੋਪਈ ਅਮਰੀ ਕਰੋ ਹਾ ਦਰਸ਼ਾ ਪੂਰਨ ਹੋਏ ਚਿਤ ਕੇ ਸ਼ਾ ਤਵ ਚਰਨਨ ਨਮਨ ਰਹੇ ਹਮਾਰਾ ਅਪਨਾ ਜਾਨ ਕ੍ਰੂਪ ਰਿਤ ਪਾਰਾ ਹਮਰੇ ਦੁਸ਼ਟ ਸੁਭਾਅ ਤੁਮ ਕਾ ਬਹੁ ਆਪਹਾਤ ਮਹਿ ਬਿਚਾਵਹੁ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸੁਖ ਸੁਭੈ ਕਰਤਾਰਾ ਮੋਰ ਸ਼ਾਨਿਜ ਕਰਦਾ ਕਰ ਗਿਆ ਸਭੈ ਨਕੂ ਆਇ ਸੰਗ ਰਿ ਗਿਆ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੂੰ ਮਹੇਸ਼ਾਡ ਕੋਈ ਵਰਨਾ ਧਿਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਾਰੀਆ ਹੈ ਚੁਣ ਚੁਣ ਛਤਰ ਹਮਾਰੇ ਮਾਰੀਆ ਹੈ ਆਪ ਹਾਦੈ ਮੁਝੈ ਵਰਗੈ ਮਰਨ ਕਾਲ ਕਾ ਤਰਾਸ਼ ਨ ਵਰਗੈ ਹੂ ਜੋ ਸਦਾ ਹਮਾਰੇ ਪੈ ਸਾ ਸ੍ਰੀ ਅਸਤੂ ਜੋ ਕਰ ਹੋਰਿ ਸ਼ਾ ਰਖ ਲਿਓ ਮੇ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦੁ ਉਸਤਨ ਕੀ ਹਮਤਾ ਤੁਮੋ ਪੁਰੀ ਚਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਅਵਤਾਰਾ ਕਾਲ ਪਾਇ ਸ਼ਿਵ ਜੂ ਅਵਤਾਰਾ ਕਾਲ ਪਾਇ ਕਰਿ ਵਿਸ਼ਨੁਰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆ ਤਮਾਸ਼ਾ ਜਮਨ ਕਾਲ ਜੋਗੀ ਸਿਵ ਕੀ ਗੋ ਬੇਦਰਾਏ ਬ੍ਰਹਮਾ ਜੂਤੀਓ ਜਮਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਿਸ਼ਨੁ ਪਜਾਇਓ ਆਦਿ ਅੰਤਿਕ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸ੍ਰੀ ਕੋਮਾਰੀ ਸਕਲ ਪ੍ਰਜਾ ਜਨ ਆਪ ਸੁਵਾਰੀ ਸ਼ਿਵ ਕਨਕੋ ਸ਼ਿਵ ਗੁਣ ਸੁਖ ਰਦੀਓ ਸੁਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਜਰੇ ਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਈ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੀ ਉਪਾਰਾ ਜਬ ਕਰਖ ਕਰਤ ਹੂੰ ਕਬ ਹੂੰ ਤੁਮੈ ਮਿਲਤ ਦੇਹ ਤਬ ਸਭ ਹੂੰ ਜੇਤੇ ਬਦਨ ਛੇਟ ਸਭ ਹਰੈ ਆਪੇ ਆਪਣੀ ਬੂਜੋ ਉਚਾਰੈ ਏ ਤੁਮ ਸਭ ਹੀ ਤੇ ਰਹਿ ਨਰਾਲਮ ਜਾਣਤ ਬੀਤ ਭੇਦਿਆ ਹਰਿ ਆਲਮ ਨਰੰਕਾਰ ਨਿਰਭ ਕਾਂਢ ਲੰਬ ਆਦ ਨੀਲ ਅਨਾ ਸੰਭੂ ਤਾਕਾ ਮੂੜ ਉਚਾਰਤ ਪੀਦਾ ਜਾ ਕੋ ਪੀਵਣ ਪਾਵਤ ਬੀਦਾ ਆ ਕੋ ਕਰ ਪਾਨ ਨੁ ਮਾਨਤ ਮਹਾ ਮੂੜ ਕਸ਼ਪੇ ਨਾ ਜਾਣਤ ਮਹਾਦੇਵ ਕੋ ਕੈਸ ਦਾਸ ਸਿਵ ਨਿਰੰਕਾਰ ਕਾ ਕੀਨਤ ਨਹਿ ਪਿਵੈ ਆਪੇ ਆਪਣੀ ਬੁਧੈ ਜੀਤੀ ਬਰਨਤ ਬਿਨ ਬਿਨ ਤੋਹੀ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੀ ਵਿਦ ਸਜਾ ਪ੍ਰਥਮ ਸੰਸਾਰਾ ਇਕ ਰੂਪਨੁ ਬਸ ਰੂਪਾਰੰਕ ਪਿਉ ਰਾਵਕੇ ਭੂਪਾ ਅੰਡਜ ਜਿਰਜ ਸੇਦ ਜਕੀਨੀ ਉਤਪੁਜ ਖਾਨ ਬਹੋਰ ਚ ਦੀਨੀ ਕੰਫਲ ਰਾਜਾ ਹਵੈ ਬੈਠਾ ਕੁੰਸਮਟ ਪਿਉ ਸੰਕਰੇ ਕੈਠਾ ਸਗਰੀ ਸੀਟ ਦਿਖਾਇਆ ਚੰਪਵੋ ਆਦ ਜੁਗਾਦ ਸਰੂਪ ਸਿਯੰ ਪਵੈ ਅਬਰ ਸ਼ਾ ਮੇਰੀ ਤੁਮ ਕਰੋ ਸਿੱਖੋ ਬਾਰਿਆ ਸਿੱਖ ਸੰਗ ਰੋ ਦੁਸ਼ਟ ਜਤੇ ਉਠ ਵਦੋ ਤੋ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੁਇਤਾ ਵਿਸ਼ਰਣੀ ਪਰੇ ਤਨ ਕੇ ਦੁਸ਼ਟ ਦੁਖਤ ਹੋਵੇ ਮਰੀ ਪੁਰਖ ਜਮਨ ਪਗ ਪਰੇ ਤਿਹਾਰੀ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਤਾਂ ਕਿ ਕਲ ਨਿਤਨੇ ਹੈ ਰਸ਼ਾ ਹੋਈ ਤਾਂ ਹੀ ਸਭ ਕਲਾ ਦੁਸ਼ਟ ਰਿਛਟ ਰੇ ਦਤ ਕਲਾ ਕਿਰਪਾ ਤ੍ਰਿਸ਼ਟ ਤਨ ਜੈਨ ਹਰ ਹੋ ਤਾਂ ਕਿ ਤਾਪ ਤਨ ਕੋ ਮੋ ਹਰ ਹੋ ਰਿਦ ਸਿਦ ਕਰਮੋ ਸਭ ਹੋਈ ਦੁਸ਼ਟ శాਸ਼ਵ ਸਕੇ ਨ ਕੋਈ ਇਕ ਵਾਰ ਜਿੰਤ ਮੈਂ ਸੁੰਬਾਰਾ ਕਾਲ ਫਾਸਤੀ ਤਾਹੀ ਉਬਾਰਾ ਜਿੰਨ ਨਰਨਾ ਤਿਹਾਰੂ ਕਹਾ ਦਾਰਦ ਦੁਸ਼ਟ ਦੋਖਤੇ ਰਹਾ ਖਾੜਕ ਕੀਤ ਮੈਂ ਸ਼ਰਣ ਤੇਹਾਰੀ ਆਪ ਹਾ ਦੈ ਲਿਹੋ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖਤੇ ਲਿਹੋ ਬਚਾਈ ਖਾੜਕ ਕੀਤ ਮੈਂ ਸ਼ਰਣ ਤੇਹਾਰੀ ਆਪ ਹਾਥ ਦਹਿਲਿ ਹੋ ਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਸੁਵਈਆ ਪਾਇ ਗਏ ਜਵ ਤੇ ਤੁਮਰੀ ਤਵ ਤੇ ਕੋ ਆਖਤਰੇ ਨਹੀਂ ਆਨਿਓ RAM ਰਹੀਮ ਪੁਰਾਨ ਕੁਰਾਨ ਅਨੇ ਕਹਿ ਮਤੇ ਕ ਨ ਮੰਨਿਓ ਸਿਮਰਤਿ ਸਾਸਤਰ ਵੇਸਬੂ ਭੂਤੇ ਕਹਿ ਹਮ ਇੱਕ ਨ ਜਾਣਿਓ ਸ੍ਰੀ ਉਸਮਾਨ ਕਿਰਪਾ ਤੁਮਰੀ ਕਰ ਮੈ ਨ ਕਹੋ ਸਭ ਤੁਹੇ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੂ ਦਵਾਰ ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੂ ਦਵਾਰ ਵਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਵਾਹਿ ਗੁਰਜੀਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਇੱਕ ਓ ਔੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾ 10ਵੀਂ ਕਬਿਓ ਬਾਜ ਬੇਨਤੀ ਚੋਪਈ ਅਮ੍ਰਿਕ ਰੋਹਾ ਦਰਸ਼ਾ ਪੂਰਨ ਹੋਏ ਚਿਤ ਕੇ ਸ਼ਾ ਤਵ ਚਰਨਨੁ ਮਨ ਰਹੈ ਹਮਾਰਾ ਆਪ ਨਾ ਜਾਣ ਕ੍ਰੂਪ ਰਿਤ ਪਾਰਾ ਹਮਰੇ ਦੁਸ਼ਟ ਸੁਭਾਅ ਤੁਮ ਕਾ ਬਹੁ ਆਪਹਾਦੈ ਮਹਿ ਬਿਚਾਵਹੁ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸੁਖ ਸੁਭੈ ਕਰਤਾਰਾ ਮੋਰ ਸ਼ਾਨ ਜਿਕਰ ਕਰਦਾ ਕਰ ਗਿਆ ਸਭੈ ਨਕੂ ਆਇ ਸੰਗ ਰਿ ਗਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੂੰ ਮਹੈ ਸ਼ਾਡ ਕੋਈ ਵਰਨਾ ਧਿਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸੇਵਕ ਸੇਕ ਹਮਾਰੇ ਤਾਰਿਆ ਹੈ ਚੁੰ ਚੁੰ ਛਤਰ ਹਮਾਰੇ ਮਾਰਿਆ ਹੈ ਆਪ ਹਾਦੈ ਮੁਜੈ ਵਰਗੈ ਮਰਨ ਕਾਲ ਕਾ ਤਰਾਸ਼ ਨ ਵਰਗੈ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂ ਜੋ ਕਰ ਹੋਰਿ ਸ਼ਾ ਰਖ ਲਿਓ ਮੇ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦੁਸ਼ਟਨ ਕੀ ਹੰਤਾ ਤਮੋਹ ਪੁਰੀ ਚਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆ ਤਮਾਸ਼ਾ ਜਮਨ ਕਾਲ ਜੋਗੀ ਸ਼ਿਵ ਕੀ ਗੋ ਬੇਦਰਾਏ ਬ੍ਰਹਮਾ ਜੂ ਤਿਓ ਜਮਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਾਹੀਂ ਹੁਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਸ਼ਨੁ ਪਜਾਇਓ ਆਦਿ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝੋ ਹੁਮਾਰਾ ਨਮਸਕਾਰ ਤਿਸੇ ਕੋ ਮਾਰੀ ਸકલ ਪ੍ਰਜਾ ਜਨ ਆਪ ਸੁਵਾਰੀ ਸਿਵਕਨ ਕੋ ਸਿਵਗੁਣ ਸੁਖ ਦੀਓ ਉਸ ਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਜਰ ਅਸਥੂਲਾ ਸਭ ਪਰਿਪਾ ਕਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਈ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੀ ਉਪਾਰਾ ਜਬ ਕਰਖ ਕਰਤ ਹੂੰ ਕਬ ਹੂੰ ਤੂੰ ਮੈਂ ਮਿਲਤ ਦੇ ਤਬ ਸਭ ਹੂੰ ਜੇਤੇ ਬਗਨ ਛੇਟ ਸਭ ਹਰੈ ਆਪੇ ਆਪਣੀ ਬੂਜੋ ਉਚਾਰੈ ਤum ਸਭ ਹੀ ਤੇ ਰਹਤ ਨਰਾਲਮ ਜਾਣਤ ਬੀਤ ਭੇਦ ਹਰਿ ਆਲਮ ਨਰੰਕਾਰ ਨਿਰਭ ਕਾਂਡ ਲੰਬੂ ਆਦ ਨੀਲ ਨਾਸੰਭ ਤਾਕਾ ਮੂੜ ਉਚਾਰਤ ਪੀਦਾ ਜਾ ਕੋ ਪੀਵਣ ਪਾਵਤ ਬੀਦਾ ਆ ਕੋ ਕਰ ਪਾਨ ਅਨੁਮਾਨਤ ਮਹਾ ਮੂਰ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕੈਸ ਦਾਸ ਸਵ ਨਿਰੰਕਾਰ ਕਾ ਕੀਤਨਹਿ ਪਿਵੈ ਆਪੇ ਆਪਣੀ ਬੁਧੈ ਜੀਤੀ ਬਰਨਤ ਬਿਨ ਬਿਨ ਤੋਹੀ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕ ਰੂਪਨੁ ਬਸ ਰੂਪਾਰੰਕ ਪਿਉ ਰਾਵਕੇ ਭੂਪਾ ਅੰਡਜ ਜਿਰਜ ਸੇਧ ਜਕੀਨੀ ਉਤਪੁਜ ਖਾਨ ਬਹੋਰ ਚ ਦੀਨੀ ਕਹਉ ਫੁਲ ਰਾਜਾ ਹਵੈ ਬੈਠਾ ਕਉ ਸੰਮਟ ਪਿਉ ਸੰਕਰੇ ਕੈਠਾ ਸਗਰੀ ਸੀਟ ਦਿਖਾਇਆ ਚੰਪਵੋ ਆਦ ਜੁਗਾਦ ਸਰੂਪ ਸਿਯੰ ਪਵੈ ਅਬਰ ਸਾ ਮੇਰੀ ਤੁਮ ਕਰੋ ਸਿਕਵਾਰਾ ਸਿਕ ਸੰਗਰੋ ਦੁਸ਼ਟ ਜਤੇ ਉਠਵਤ ਤ ਪਾਤਾ ਸਕਲ ਬਲੇਸ਼ ਕਰੋ ਰਣ ਘਾਤਾ ਜੇ ਅਸ ਤੁਇਤਾ ਬਰਣੀ ਪਰਹਿ ਤਨਕੇ ਦੁਸ਼ਟ ਦੁਖਤ ਹਵੇ ਮਰੀ ਪੁਰਖ ਜਵਨ ਪਗ ਪਰਿ ਤਿਹਾਰੀ ਤਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋਇ ਕਬਾਰ ਤਿਆ ਹੈ ਤਾਂ ਕੇ ਕਲ ਨਿਕਣਿਆ ਹੈ ਰਸ਼ਾ ਹੋਈ ਤਾ ਹੀ ਸਭ ਕਾਲਾ ਦੁਸ਼ਟ ਰਿਸ਼ਟ ਤਰੇ ਦਤ ਕਾਲਾ ਕਿਰਪਾ ਤ੍ਰਿਸ਼ਟ ਤਨ ਜੈਨ ਹਰ ਹੋ ਤਾ ਕੀ ਦਾਪਤਨ ਕਮੋ ਹਰ ਹੋ ਰਿੱਧ ਸਿਧ ਕਰਮੋ ਸਭ ਹੋਈ ਦੁਸ਼ਟ శాਸ਼ਵ ਸਕੇ ਨ ਕੋਈ ਇਕ ਵਾਰ ਜਿੰਦ ਮੈਂ ਸੁਬਾਰਾ ਕਾਲ ਫਾਸਤੀ ਤਾਹੀ ਉਬਾਰਾ ਜਿੰਨ ਨਰਨਾ ਤਿਹਾਰੂ ਕਹਾ ਦਾਰਦ ਦੁਸ਼ਟ ਦੋਖਤੇ ਰਹਾ ਖਾੜਕ ਕੀਤ ਮੈਂ ਸ਼ਰਨ ਤਿਹਾਰੀ ਆਪ ਹਾ ਦੈ ਲਿਓ ਵਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖਤੇ ਲਿਓ ਬਚਾਈ ਖਾੜਕ ਕੀਤ ਮੈਂ ਸ਼ਰਨ ਤਿਹਾਰੀ ਆਪ ਹਾਦਲ ਹੋ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਸੁਵਈਆ ਵਾਏ ਗਏ ਜਬ ਤੇ ਤੁਮਰੀ ਤਬ ਤੇ ਕੋ ਆਖਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੋ ਰਾਨ ਅਨੇ ਕਹਿ ਮਤ ਇਕ ਨ ਮਾਨਿਓ ਸਿਮਰਤ ਸਾਸਤਰ ਵੇਸ ਸਵੇ ਭੂਤੇ ਕਾ ਹਮ ਇਕ ਨ ਜਾਣਿਓ ਸ੍ਰੀ ਉਸਮਾਨ ਕਿਰਪਾ ਤੁਮਰੀ ਕਰ ਮੈਨਾ ਕਹੋ ਸਭ ਤੁਹੀ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੂ ਦਵਾਰ ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰਾ ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੂ ਦਵਾਰ ਵਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਵਾਹਿ ਗੁਰਜੀਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀਓ ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਾਛੈ ਦਸਵੀਂ ਕਬਿਓ ਬਾਜ ਬੇਨਤੀ ਚੋਪਈ ਅਮਰੀ ਕਰੋ ਹਾ ਦਰਸ਼ਾ ਪੂਰਨ ਹੋਏ ਚਿਤ ਕੇ ਸ਼ਾ ਤਬ ਚਰਨਨ ਨਮਨ ਰਹੇ ਹਮਾਰਾ ਆਪਣਾ ਜਾਨਕ ਰੂਪ ਰਿਤ ਪਾਰਾ ਹਮਰੇ ਦੁਸ਼ਟ ਸੁਭਾਅ ਤੁਮ ਕਾ ਬਹੁ ਹਵਾ ਪਹਾਦ ਮਹਿ ਪਚਾਵਹੁ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸੁਖ ਸੁਭਾਅ ਕਰਤਾਰਾ ਮੋਰ ਸ਼ਾਨ ਜਿਕਰ ਦਾ ਕਰ ਗਿਆ ਸਭੈ ਨਕੂ ਆਇ ਸੰਗ ਰਿ ਗਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤਮਹਿ ਛੜ ਕੋਈ ਵਰਣਾ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸਿਵ ਕੁਸਿਖ ਹਮਾਰੇ ਤਾਰਿਆ ਹੈ ਚੁੰ ਚੁੰ ਛਤਰ ਹਮਾਰੇ ਮਾਰਿਆ ਹੈ ਆਬ ਹਾਦੈ ਮੁਜਾ ਬਰਗੈ ਮਰਨ ਕਾਲ ਕਾ ਤਰਾਸ਼ ਨਵਰਗੈ ਹੂ ਜੋ ਸਦਾ ਹਮਾਰੇ ਪੈ ਸਾ ਸ੍ਰੀ ਅਸਤੂ ਜੂ ਕਰਹੋ ਰਿਸ਼ਾ ਰਖ ਲਿਓ ਮੇ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦੁ ਉਸਤਨ ਕੀ ਹੰਤਾ ਤੁਮੋਹ ਪੁਰੀ ਚਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਅਵਤਾਰਾ ਕਾਲ ਪਾਇ ਸ਼ਿਵ ਜੂ ਅਵਤਾਰਾ ਕਾਲ ਪਾਇ ਕਰਿ ਵਿਸ਼ਨੁਰ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋਗੀ ਸਿਵ ਕੀ ਗੋ ਬੇਦਰਾਏ ਬ੍ਰਹਮਾ ਜੂਤੀਓ ਜਮਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਾਹੀਂ ਹੁਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਿਸ਼ਨੁ ਪਜਾਇਓ ਆਦਿ ਅੰਤਿਕ ਅਵਤਾਰਾ ਸੋਈ ਗੁਰੂ ਸਮਝੋ ਹੁਮਾਰਾ ਨਮਸਕਾਰ ਤਿਸੇ ਕੋ ਮਾਰੀ ਸકલ ਪ੍ਰਜਾ ਜਨ ਆਪ ਸੁਵਾਰੀ ਸਿਵਕਨ ਕੋ ਸਿਵਗੁਣ ਸੁਖ ਦੀਓ ਸਤ੍ਰਣ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਜਰ ਅਸਥੁਲਾ ਸਭ ਪਰਿ ਕਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੀ ਉਪਾਰਾ ਜਬ ਕਰਖ ਕਰਤ ਹੂੰ ਕਬ ਹੂੰ ਤੁਮੈ ਮਿਲਤ ਦੇਹ ਤਬ ਸਭ ਹੂੰ ਜੇਤੇ ਬਦਨ ਛੇਟ ਸਭ ਹਰੈ ਆਪੇ ਆਪਣੀ ਬੂਜੋ ਉਚਾਰੈ ਤੂੰ ਸਭ ਹੀ ਤੇ ਰਹਿ ਨਰਾਲਮ ਜਾਣ ਤੀਤ ਭੇਦ ਹਰਿ ਆਲਮ ਨਰੰਕਾਰ ਨਿਰਭ ਕਾਂਢ ਲੰਭ ਆਦ ਨੀਲ ਨਾਸੰਭ ਤਾਕਾ ਮੂੜ ਉਚਾਰਤ ਪੀਦਾ ਜਾ ਕੋ ਪੀਵਣ ਪਾਵਤ ਬੀਦਾ ਆ ਕੋ ਕਰ ਪਨ ਅਨੁਮਾਨਤ ਮਹਾ ਮੂੜ ਕਸ਼ ਭੇਦ ਨਾ ਜਾਣਤ ਮਹਾਦੇਵ ਕੋ ਕੈਸ ਦਾਸ ਵੋ ਨਿਰੰਕਾਰ ਕਾ ਕੀਤਨਹਿ ਪਿਵੈ ਆਪੇ ਆਪਣੀ ਬੁਧੈ ਜੀਤੀ ਬਰਨਤ ਬਿਨ ਬਿਨ ਦੋਹੀ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੀਵਤ ਸਜਾ ਪ੍ਰਥਮ ਸੰਸਾਰਾ ਇਕ ਰੂਪਨੁ ਬਸ ਰੂਪਾਰੰਗ ਪਿਉ ਰਾਮ ਤੇ ਭੂਪਾ ਅੰਡਜ ਜਿਰਜ ਸੇਧ ਯਕੀਨੀ ਉਤਪੁਜ ਖਾਨ ਬਹੋਰ ਚ ਦੀਨੀ ਕਹੂ ਫੁਲ ਰਾਜਾ ਹਵੈ ਬੈਠਾ ਕਹੂ ਸੰਮਟ ਪਿਉ ਸੰਕਰੇ ਕੈਠਾ ਸਗਰੀ ਸੀਟ ਦਿਖਾਇਆ ਚੰਪਵੋ ਆਦ ਜੁਗਾਦ ਸਰੂਪ ਸਿਯੰ ਪਵੈ ਅਬਰ ਸ਼ਾ ਮੇਰੀ ਤੁਮ ਕਰੋ ਸਿੱਖ ਵਾਰਿਆ ਸਿੱਖ ਸੰਗ ਰੋ ਦੁਸ਼ਟ ਜਤੇ ਉਠ ਵਦੋ ਤੋ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੁਇਤਾ ਵਿਸ਼ਰਣੀ ਪਰੇ ਤਨ ਕੇ ਦੁਸ਼ਟ ਦੁਖਤ ਹੋਵੇ ਮਰੀ ਪੁਰਖ ਜਮਨ ਪਗ ਪਰੇ ਤਿਹਾਰੀ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਤਾਂ ਕੇ ਕਲ ਨਿਕਨੇ ਹੈ ਰਸ਼ਾ ਹੋਈ ਤਾ ਹੀ ਸਭ ਕਲਾ ਦੁਸ਼ਟ ਰਿஷ்ட ਤਰਨ ਤਕ ਕਲਾ ਪ੍ਰੇਪਾ ਤ੍ਰਿਸ਼ਟ ਤਨ ਜੈਨ ਹਰ ਹੋ ਤਾ ਕੀ ਦਾਪਤਨ ਕੋ ਮੋਹ ਹਰ ਹੋ ਰਿਦ ਸਿਧ ਕਰਮੋ ਸਭ ਹੋਈ ਦੁਸ਼ਟ శాਸ਼ਵ ਸਕੇ ਨ ਕੋਈ ਇਕ ਵਾਰ ਜਿੰਤ ਮੈਂ ਸੁੰਬਾਰਾ ਕਾਲ ਫਾਸਤੀ ਤਾਹੀ ਉਬਾਰਾ ਜਿੰਨ ਨਰਨਾ ਤਿਹਾਰੂ ਕਹਾ ਦਾਰਦ ਦੁਸ਼ਟ ਦੋਖਤੇ ਰਹਾ ਖਾੜਕ ਕੀਤ ਮੈਂ ਸ਼ਰਨ ਤਿਹਾਰੀ ਆਪ ਹਾ ਦੈ ਲਿਓ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖਤੇ ਲਿਓ ਬਚਾਈ ਖਾੜਕ ਕੀਤ ਮੈਂ ਸ਼ਰਨ ਤਿਹਾਰੀ ਆਪ ਹਾਦਲ ਹੋ ਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਸੁਵਈਆ ਪਾਇ ਗਏ ਜਬ ਤੇ ਤੁਮਰੀ ਤਬ ਤੇ ਕੋ ਆਖਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਤ ਇਕ ਨ ਮੰਨਿਓ ਸਿਮਰਤਿ ਸਾਸਤਰ ਵੇਸ ਸਬੈ ਭੂਤੇ ਕਹਿ ਹਮੇਕ ਨਾ ਜਾਣਿਓ ਸ੍ਰੀ ਉਸਮਾਨ ਕਿਰਪਾ ਤੁਮਰੀ ਕਰ ਮੈਨਾ ਕਹੂ ਸਭ ਤੁਹੀ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੂ ਦਵਾਰ ਬਹਿ ਗਏ ਕਿ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੂ ਦਵਾਰ ਵਾਹਿਗੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਇੱਕ ਓ ਔੰਕਾਰ ਸ੍ਰੀ ਵਾਹਿਗੁਰਜੀ ਕੀ ਫਤਿਹ ਪਾਸ਼ਾ 10 ਕਬਿਓ ਬਾਜ ਬੇਂਤੀ ਚੋਪਈ ਅਮਰੀ ਕਰੋ ਹਾ ਦਰਸ਼ਾ ਪੂਰਨ ਹੋਏ ਚਿਤ ਕੇ ਸ਼ਾ ਤਬ ਚਰਨਨ ਨਮਨ ਰਹੇ ਹਮਾਰਾ ਆਪਣਾ ਜਾਨ ਕ੍ਰੂਪ ਰਿਤ ਪਾਰਾ ਹਮਰੇ ਦੁਸ਼ਟ ਸੁਭਾਅ ਤੁਮ ਕਾ ਬਹੁ ਆਪਹਾਤ ਮਹਿ ਬਿਚਾ ਬਹੁ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸੁਖ ਸੁਭਾਅ ਕਰਤਾਰਾ ਮੋਰ ਸ਼ਾਨ ਜਿਕਰ ਕਰਦਾ ਕਰਿਆ ਸਪੈ ਨਕੂ ਆਇ ਸੰਗ ਰਿਗਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੂੰ ਮਹੇਸ਼ਾਡ ਕੋਈ ਵਰਨਾ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਾਰਿਆ ਹੈ ਚੁੰ ਚੁੰ ਛਤਰ ਹਮਾਰੇ ਮਾਰਿਆ ਹੈ ਆਪ ਹਾਦੈ ਮੁਜੈ ਵਰਿ ਗੈ ਮਰਨ ਕਾਲ ਕਾ ਤਰਾਸ ਨ ਵਰਿ ਗੈ ਹੂ ਜੋ ਸਦਾ ਹਮਾਰੇ ਪੈ ਸਾ ਸ੍ਰੀ ਅਸਤੂ ਜੂ ਕਰਿ ਹੋਰਿ ਸ਼ਾ ਰਖ ਲਿਓ ਮੇ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦੁ ਉਸਤਨ ਕੀ ਹੰਤਾ ਤੁਮੋ ਪੁਰੀ ਚਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਿ ਕ੍ਰਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆ ਤਮਾਸ਼ਾ ਜਮਨ ਕਾਲ ਜੋਗੀ ਸਭ ਕੀ ਗੋ ਬੇਦਰਾਏ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਾਹੀਂ ਹੁਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਸ਼ਨੁ ਪਜਾਇਓ ਆਦਿ ਅੰਤਿ ਕਹਿ ਅਵਤਾਰਾ ਸੋਈ ਗੁਰੂ ਸਮਝੋ ਹੁਮਾਰਾ ਨਮਸਕਾਰ ਤਿਸੇ ਕੋ ਮਾਰੀ ਸਕਲ ਪ੍ਰਜਾ ਜਨ ਆਪ ਸੁਵਾਰੀ ਸ਼ਿਵ ਕਨਕੋ ਸਿਵ ਗੁਣ ਸੁਖ ਦਿਯੋ ਸੁਤਰਣ ਕੋ ਪਲ ਮੋ ਬਦ ਕੀਯੋ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਨਤਾ ਚੀਟੀ ਤੇ ਕੁੰਜਰ ਅਸਥੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਈ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੀ ਉਪਾਰਾ ਜਬ ਕਰਖ ਕਰਤ ਹੂੰ ਕਬ ਹੂੰ ਤੁਮੈ ਮਿਲਤ ਦੇ ਤਰ ਸਭ ਹੂੰ ਜੇਤੇ ਬਦਲ ਛੇਟ ਸਭ ਹਰ ਆਪੇ ਆਪਣੀ ਬੂਜੋ ਚਾਰੈ ਤੂੰ ਸਭ ਹੀ ਤੇ ਰਹਿ ਨਰਾਲਮ ਜਾਣਤ ਬੀਤ ਭੇਦ ਹਰ ਆਲਮ ਨਰੰਕਾਰ ਨਿਰਭ ਕਾਂਢ ਲੰਬ ਆਦ ਨੀਲ ਅਨਾ ਸੰਭੂ ਤਾਕਾ ਮੂੜ ਚਾਰਤ ਪੀਦਾ ਜਾ ਕੋ ਪੀਵਣ ਪਾਵਤ ਬੀਦਾ ਆ ਕੋ ਕਰਪਾਨ ਨੁ ਮਾਨਤ ਮਹਾ ਮੂੜ ਕਸ਼ ਭੇਦ ਨਾ ਜਾਣਤ ਮਹਾਦੇਵ ਕੋ ਕੈ ਸਦਾ ਸਬ ਨਿਰੰਕਾਰ ਕਾ ਕੀਤ ਨਹਿ ਪਿਵੈ ਆਪੇ ਆਪਣੀ ਬੁਧੈ ਜੀਤੀ ਵਰਨਤ ਬਿਨ ਬਿਨ ਤੋਹੀ 33 ਤੁਮਰਾ ਲਖਾ ਨਾ ਜਾਏ ਪਸਾਰਾ ਕੇਵਿਤ ਸਜਾ ਪ੍ਰਥਮ ਸੰਸਾਰਾ ਇਕ ਰੂਪਨੁ ਬਸ ਰੂਪਾਰੰਗ ਪਿਉ ਰਾਵਕੇ ਭੂਪਾ ਅੰਡਜ ਜਿਰਜ ਸੇਦ ਜਕੀਨੀ ਉਤਪੁਜ ਖਾਨ ਬਹੋਰ ਚ ਦੀਨੀ ਕੰਫਲ ਰਾਜਾ ਹਵੈ ਬੈਠਾ ਕੁੰਸਮਟ ਪਿਉ ਸੰਕਰੇ ਕੈਠਾ ਸਗਰੀ ਸੀਟ ਦਿਖਾਇਆ ਚੰਪਵੋ ਆਜ ਜੁਗਾਦ ਰੂਪ ਸਿਯੰ ਪਵੈ अभरषा मेरी तुम करो सिख बारया सिख संगरो दुष्ट जते उठवत तो पाता सकल बलेश क्रूरण काता जे असुयता विरणी परहे तिनके दुष्ट दुखत होवै मरी पुरख जनवन पग पर तिहारी तिनके तुम संकट सब तारे ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਲ ਨਿਕਲਣਿਆ ਹੈ ਰਸ਼ਾ ਹੋਈ ਤਾਂ ਹੀ ਸਭ ਕਲਾ ਦੁਸ਼ਟ ਰਿஷ்ட ਤਰੇ ਦਤ ਕਲਾ ਤੇ ਪਾ ਤ੍ਰਿਸ਼ਟ ਤਨਜੈਨ ਹਰ ਹੋ ਤਾਂ ਕੀ ਦਾਤੁਰ ਕਮੋ ਹਰ ਹੋ ਰਿਦ ਸਿਧ ਕਰਮੋ ਸਭ ਹੋਈ ਦੁਸ਼ਟ శాਸ਼ਵ ਸਕੇ ਨ ਕੋਈ ਇਕ ਵਾਰ ਜਿੰਤ ਮੈਂ ਸੁੰਬਾਰਾ ਕਾਲ ਫਾਸਤੀ ਤਾਹੀ ਉਬਾਰਾ ਜਿੰਨ ਨਰਨਾ ਤਿਹਾਰੂ ਕਹਾ ਦਾਰਦ ਦੁਸ਼ਟ ਦੋਖਤੇ ਰਹਾ ਖਾੜਕ ਕੀਤ ਮੈਂ ਸ਼ਰਨ ਤੇਹਾਰੀ ਆਪ ਹਾ ਦੈ ਲਿਹੋ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖਤੇ ਲਿਹੋ ਬਚਾਈ ਖਾੜਕ ਕੀਤ ਮੈਂ ਸ਼ਰਨ ਤੇਹਾਰੀ ਆਪ ਹਾਦਲਿ ਹੋ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਸੁਵਈਆ ਪਾਇ ਗਏ ਜਬ ਤੀ ਤੁਮਰੀ ਤਬ ਤੇ ਕੋ ਆਖਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇ ਕਹਿ ਮਤ ਇਕ ਨ ਮੰਨਿਓ ਸਿਮਰ ਤੇ ਸਾਸਤਰ ਵੇਸ ਸਬੈ ਭੂਤੇ ਕਾ ਹਮ ਇੱਕ ਨਾ ਜਾਣਿਓ ਸ੍ਰੀ ਉਸਮਾਨ ਕਿਰਪਾ ਤੁਮਰੀ ਕਰ ਮੈਨਾ ਕਹੋ ਸਭ ਤੋਹਿ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੈ ਗਇਓ ਤਹਾਰੂ ਦਵਾਰ ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤਹਾਰ ਸਗਲ ਦਵਾਰ ਕੋ ਛਾੜ ਕੈ ਗਇਓ ਤਹਾਰੂ ਦਵਾਰ ਵਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਵਾਹਿ ਗੁਰਜੀਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ